ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੁਛ ਯਾਦ ਕਰਾਉਣਾ ਚਾਹੁੰਦੇ ਲੋਕਾਂ ਨੂੰ ਵੀ ਜਦੋਂ 17 ਤੋਂ ਲੈ ਕੇ 22 ਤੱਕ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਉਦੋਂ ਕਹਿੰਦੇ ਹੁੰਦੇ ਸੀ ਸਾਰੀਆਂ ਫਸਲਾਂ ਤੇ MSP ਦੇਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ। ਜੇ ਇਹ ਕੈਪਟਨ ਅਮਰਿੰਦਰ ਸਿੰਘ ਅਸਤੀਫਾ ਦਿੰਦੇ ਆ ਤੇ ਅਸੀਂ ਸਰਕਾਰ ਬਣਾ ਲੈਂਦੇ ਹਾਂ ਤੇ ਅਸੀਂ ਸਾਰੀਆਂ ਫਸਲਾਂ ਤੇ MSP ਦੇਵਾਂਗੇ, ਠੀਕ ਹੈ ਨਾ। ਉਹ ਤੁਸੀਂ ਹੁਣ ਗਏ ਹੋ ਭੁੱਲ, ਕਿਉਂਕਿ ਗੱਪ ਹੀ ਇੰਨੇ ਜ਼ਿਆਦਾ ਮਾਰੇ ਇਹਨਾਂ ਨੇ। ਜਿਹੜਾ ਜ਼ਿਆਦਾ ਗੱਪ ਮਾਰਾਂਗੇ ਕੁਛ ਤਾਂ ਭੁੱਲ ਹੀ ਜਾਂਦੇ ਬੰਦੇ। MSP ਜਦੋਂ ਇਹਨਾਂ ਦੀ ਆਈ ਸਰਕਾਰ ਤੇ ਆਉਣ ਸਾਰ ਇਹਨਾਂ ਨੇ ਐਲਾਨ ਕੀਤਾ, ਜਦੋਂ ਦਬਾਅ ਵੇਖਿਆ ਵੀ ਯਾਰ ਲੋਕ ਯਾਰ ਤਾਨੇ ਦੇਈ ਜਾਂਦੇ ਆ, MSP ਆਪਾਂ ਤਾਂ ਦਿੱਤੀ ਨਹੀਂ। ਇਹਨਾਂ ਨੇ ਕਿਹਾ ਅਸੀਂ ਮੂੰਗੀ ਤੇ ਜ਼ਰੂਰ ਦੇਵਾਂਗੇ। ਮੂੰਗੀ ਤੇ MSP ਦਾ ਕਹਿ ਕੇ ਲੋਕਾਂ ਨੇ ਬਹੁਤ ਜ਼ਿਆਦਾ ਮੂੰਗੀ ਬੀਜੀ। ਇਹਨਾਂ ਨੇ ਰੱਖ ਲਾ ਕੁਛ ਕੁਛ ਪਰਸੈਂਟ ਚੱਕੀ, ਦੂਜੀ ਚੱਕੀ ਨਹੀਂ ਰੱਖ ਲਾ ਜਿਹੜੀ MSP ਤੇ ਹੈ। ਤੇ ਪਹਿਲਾਂ ਵੀਡੀਓ ਦੇਖੋ, ਫਿਰ ਗੱਲ ਕਰਦੇ ਹਾਂ।
ਆਪ ਸਰਕਾਰ ਨੇ ਪੰਜਾਬ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਮੂੰਗੀ ਤੇ MSP ਦੇਣ ਦਾ ਐਲਾਨ ਕੀਤਾ ਸੀ।
ਅਸੀਂ ਮੂੰਗੀ ਦੀ ਫਸਲ ਤੇ MSP ਦਾ ਐਲਾਨ ਕਰਦੇ ਹਾਂ।
ਪਰ MSP ਦੇ ਦੇਣ ਦੇ ਬਾਵਜੂਦ ਵੀ ਸੂਬੇ ਵਿੱਚ ਕਿਸਾਨਾਂ ਦੀ ਮੂੰਗੀ ਦੀ ਫਸਲ ਰੁਲਦੀ ਰਹੀ।
ਮੰਡੀ ਜਾਂਦੇ ਆਂਗੇ, ਨਾ ਕੋਈ ਪੁੱਛੇ ਨਾ ਕਰੇ। ਕਦੇ ਇਹ 'ਚ ਦਾਣਾ ਬਾਜੂ ਆ ਗਿਆ, ਕਦੇ ਇਹ 'ਚ ਕੁਛ ਆ ਗਿਆ। ਉੱਥੇ ਮੰਡੀ ਖੱਜਲ ਖੁਆਰ ਹੋਈਆਂ ਨੇ ਹੈਗੇ। ਕੋਈ ਉੱਥੇ MSP ਨਹੀਂ ਦਿੰਦਾ ਹੈਗਾ, ਨਾ ਕੋਈ ਪੁੱਛੇ ਆ ਕੇ ਵੀ ਅਸੀਂ ਦੇਖਣਾ ਹੈ ਮੰਡੀਆਂ 'ਚ, ਨਾ ਸਰਕਾਰ ਆਵੇ। ਆੜ੍ਹਤੀਏ ਕਹਿੰਦੇ ਬਸ ਇਹਦਾ ਆਹੀ ਰੇਟ ਚੱਲੂਗਾ, ਉਹਨਾਂ ਦੀ ਮਨਮਰਜ਼ੀ ਨਾਲ ਖਰੀਦ ਹੁੰਦੀ ਹੈ ਇਹਦੀ।
ਪਿਛਲੇ ਸਾਲ ਕਿਸਾਨਾਂ ਨੇ 8,51,682 ਕੁਇੰਟਲ ਮੂੰਗੀ ਦੀ ਪੈਦਾਵਾਰ ਕੀਤੀ, ਪਰ ਸਰਕਾਰ ਨੇ 40,399 ਕੁਇੰਟਲ MSP ਤੇ ਖਰੀਦੀ, ਬਾਕੀ ਕਿਸਾਨ ਨੂੰ ਘੱਟ ਰੇਟ ਤੇ ਵੇਚਣ ਨੂੰ ਮਜਬੂਰ ਹੋਣਾ ਪਿਆ।
ਮੰਡੀ ਦੇ ਵਿੱਚ ਜੀ ਅਸੀਂ ਮੂੰਗੀ ਵੇਚਣ ਗਏ ਤਾਂ ਜੀ ਸਾਡੀ 2-3 ਦਿਨ ਮੂੰਗੀ ਜਿਹੜੀ ਮੰਡੀ ਦੇ ਵਿੱਚ ਰੁਲੀ ਹੈਗੀ। ਜਿਹੜਾ ਕਹਿੰਦੇ ਸੀ ਵੀ ਮੰਡੀ ਦੇ ਵਿੱਚ ਆਓ, ਤੁਹਾਡੀ ਫਸਲ 8 ਘੰਟਿਆਂ ਦੇ ਵਿੱਚ ਵੇਚ ਕੇ ਤੁਹਾਡੇ ਪੈਸੇ ਜਿਹੜੀ ਪੇਮੈਂਟ ਅਕਾਊਂਟ ਦੇ ਵਿੱਚ ਪੈ ਜੂ, ਪਰ 3 ਦਿਨ ਮੰਡੀ ਦੇ ਵਿੱਚ ਫਸਲ ਰੁਲੀ, ਫਿਰ ਅਸੀਂ ਉਹਨੂੰ ਅੱਧੇ ਰੇਟ ਤੇ ਵੇਚ ਕੇ ਆਏ ਜੀ।
ਇਸ ਨਾਲ ਸਰਕਾਰ ਨੇ ਮੂੰਗੀ ਦੀ ਫਸਲ ਨੂੰ ਬਿਲਕੁਲ ਹੀ ਅੱਖੋਂ ਪਰੋਖੇ ਕਰ ਦਿੱਤਾ ਅਤੇ ਕਿਸਾਨਾਂ ਨੂੰ ਆਪਣੇ ਹਾਲ ਉੱਪਰ ਛੱਡ ਦਿੱਤਾ। ਇਹ ਹੈ ਪੰਜਾਬ ਦੀ ਮਸ਼ਹੂਰੀਆਂ ਵਾਲੀ ਸਰਕਾਰ।
ਹਾਂਜੀ, ਦੇਖ ਲਈ ਵੀਡੀਓ। ਰੱਖ ਲੈ ਐਡੇ ਵੱਡੇ ਵੱਡੇ ਗੱਪ ਮਾਰਿਆ, ਅੱਧੇ ਗੱਪ ਤੁਸੀਂ ਭੁੱਲ ਚੁੱਕੇ ਹੋ, ਇਸ ਕਰਕੇ ਯਾਦ ਕਰਵਾ ਰਿਹਾ ਮੈਂ ਵੀ ਕੀ ਕੀ ਵਾਅਦੇ ਕੀਤੇ ਸੀ ਇਹਨਾਂ ਨੇ। ਮੂੰਗੀ MSP ਤੇ ਨਹੀਂ ਚੱਕੀ, ਲੋਕਾਂ ਦੀ ਰੁਲੀ ਗਈ, ਠੀਕ ਹੈ ਨਾ ਮੂੰਗੀ। ਤੇ ਉਸੇ ਲੋਟ ਤੁਹਾਨੂੰ ਗੱਪ ਇੰਨੇ ਮਾਰਨਗੇ ਆਉਣ ਵਾਲੇ ਟਾਈਮ ਦੇ ਵਿੱਚ, ਜਦੋਂ ਇਹਨਾਂ ਨੂੰ ਪਤਾ ਲੱਗਾ 27 ਦੇ ਵਿੱਚ ਸਾਡੀ ਸਰਕਾਰ ਨਹੀਂ ਬਣਦੀ, ਇਹਨਾਂ ਨੇ ਗੱਪ ਹੀ ਗੱਪ ਮਾਰਨੇ ਆ, ਠੀਕ ਹੈ ਨਾ, ਹੋਰ ਕੁਛ ਨਹੀਂ ਕਰਨਾ। ਤੁਸੀਂ ਅੱਧੇ ਭੁੱਲ ਚੁੱਕੇ ਹੋ ਗੱਪ, ਇੰਨੇ ਗੱਪ ਮਾਰੇ ਇਹਨਾਂ ਨੇ, ਠੀਕ ਹੈ ਨਾ। ਸਾਰੀਆਂ ਫਸਲਾਂ ਤੇ ਕਿਹਾ ਸੀ, ਠੀਕ ਹੈ ਨਾ। ਤੇ ਇਸ਼ਤਿਹਾਰਾਂ ਦਾ ਬੜਾ ਵੱਡਾ ਮੁੱਦਾ ਸੀ, ਸਿਕਿਉਰਿਟੀ ਦਾ ਬੜਾ ਵੱਡਾ ਮੁੱਦਾ ਸੀ ਵੀ ਸਿਕਿਉਰਿਟੀ ਅਸੀਂ ਇਹ ਤਾਂ ਮੰਨ ਕੇ ਚੱਲ ਕਹਿੰਦਾ ਐਂ ਜਾਂਦੇ ਜਿਵੇਂ ਮਤਲਬ ਕਿ ਪਤਾ ਨਹੀਂ ਕੀ ਕੁਛ ਕਹਿੰਦੇ ਰਹੇ ਰੱਖ ਲੈ ਯਾਰ ਬਾਦਲ ਸਾਹਿਬ ਕਿਆਂ ਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ, ਠੀਕ ਹੈ ਨਾ? ਬਹੁਤ ਕੁਛ ਕਿਹਾ ਇਹਨਾਂ ਨੇ ਵੀ 2-200 ਗਨਮੈਨ ਤੇ ਹੋਣਗੇ। ਹੁਣ ਰੱਖ ਲਓ ਜੀ ਤੁਸੀਂ ਖੁਦ ਮੁੱਖ ਮੰਤਰੀ ਹੋ, ਠੀਕ ਹੈ ਨਾ? ਤੇ ਤੁਹਾਡੀ ਸਿਕਿਉਰਿਟੀ ਚੱਲ ਮੰਨ ਲੈਂਦੇ ਹਾਂ, ਤੁਹਾਨੂੰ ਦੇਣੀ ਚਾਹੀਦੀ ਹੈ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਦੇਣੀ ਚਾਹੀਦੀ ਤੇ ਖੁਦ ਤੁਹਾਨੂੰ ਸਿਕਿਉਰਿਟੀ ਰੱਖਣੀ ਚਾਹੀਦੀ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਹੋ ਤੁਸੀਂ, ਠੀਕ ਹੈ ਨਾ? ਤੁਸੀਂ ਬਾਦਲ ਸਾਹਿਬ ਕਹਿੰਦੇ ਤਾਨਾ ਕੱਸਦੇ ਸੀ, ਉਹਨਾਂ ਤੇ ਤਾਨਾ ਨਹੀਂ ਕੱਸ ਸਕਦੇ ਕਿਉਂਕਿ ਬਿਕਰਮ ਸਿੰਘ ਮਜੀਠੀਆ MLA ਸੀ, ਉਹ ਮੰਤਰੀ ਵੀ ਸੀ, ਠੀਕ ਹੈ ਨਾ? ਜਿਹੜੀ ਸੁਖਬੀਰ ਸਿੰਘ ਬਾਦਲ ਦੀ ਘਰ ਵਾਲੀ ਸੀ ਹਰਸਿਮਰਤ ਕੌਰ ਬਾਦਲ, ਉਹ MP ਸੀ, ਉਹ ਸਾਰੇ ਟੱਬਰ ਕੋਲ ਤਾਂ ਮਤਲਬ ਕਿ ਸਿਕਿਉਰਿਟੀ ਸੀ। ਤੁਹਾਡੀ ਘਰ ਵਾਲੀ ਕੀ ਹੈ? MP ਹੈ, MLA ਹੈ, ਮੰਤਰੀ ਹੈ? ਕੁਛ ਨਹੀਂ ਨਾ। ਤੇ ਉਹਨੂੰ ਸਿਕਿਉਰਿਟੀ ਕਾਹਦੀ? ਉਹਨੂੰ ਵੀ 100 ਬੰਦਾ ਦਿੱਤਾ ਹੋਇਆ ਤੁਸੀਂ, 100 ਗੱਡੀ ਨਾਲ ਤੁਰਦੀ ਆ ਉਹਦੇ। ਤੁਹਾਡੀ ਭੈਣ ਕੀ ਹੈ? ਮਿਨਿਸਟਰ ਹੈ, ਕੋਈ MP ਚੁਣੀ ਗਈ ਹੈ? ਜੇ ਤੁਹਾਨੂੰ ਉਹਨੂੰ ਸਿਕਿਉਰਿਟੀ ਦੇਣ ਦਾ ਚਾਅ ਹੀ ਸੀ ਭੈਣ ਨੂੰ ਰੱਖ ਲਾ ਆਪਦੀ ਨੂੰ, ਆਪਦੀ ਮਾਤਾ ਨੂੰ, ਆਪਦੀ ਵਾਈਫ ਨੂੰ, ਤੇ 3 ਸੀਟਾਂ ਤੇ ਤੁਸੀਂ MP ਖੜ੍ਹਾ ਕਰ ਦਿੰਦੇ, ਪਤਾ ਲੱਗ ਜਾਂਦਾ, ਜਿੱਤ ਜਾਂਦੇ ਤਾਂ ਸਿਕਿਉਰਿਟੀ 100 ਦੀ ਥਾਂ ਤੇ 150 ਬੰਦਾ ਦੇ ਦਿੰਦੇ ਇੱਕ ਜਣੇ ਦੇ ਨਾਲ ਹੀ। ਤੁਹਾਨੂੰ ਪਤਾ ਹੈ ਵੀ ਜਿੱਤਦੇ ਨਹੀਂ ਉਹ, ਤੁਹਾਨੂੰ ਖੁਦ ਨੂੰ ਪਤਾ ਸੀ। ਤੁਸੀਂ ਤਾਂ ਬਸ ਸ਼ੋਸ਼ਾ ਛੱਡੀ ਗਏ 13-0 13-0 13-0 ਦਾ ਜਿਗਰਾ ਸੀ ਨਾ, ਨਾਲੇ ਤਾਂ ਲੋਕਾਂ ਦਾ ਮੂੰਹ ਬੰਦ ਹੁੰਦਾ ਜੇ ਆਪਦੀ ਘਰ ਵਾਲੀ, ਆਪਦੀ ਭੈਣ, ਆਪਦੀ ਮਾਤਾ ਖੜ੍ਹੇ ਕਰਦੇ। ਜਦੋਂ ਜਿੱਤ ਜਾਂਦੇ ਫਿਰ ਤੁਸੀਂ ਸਿਕਿਉਰਿਟੀ ਦਿੰਦੇ, ਲੋਕਾਂ ਦਾ ਮੂੰਹ ਬੰਦ ਹੋਣਾ ਸੀ ਵੀ ਉਹ ਤਾਂ ਵੀ ਹੁਣ ਚੁਣੇ ਗਏ। ਹੁਣ ਲੋਕਾਂ ਦਾ ਮੂੰਹ ਨਹੀਂ ਬੰਦ ਹੋ ਸਕਦਾ ਕਿਉਂਕਿ ਤੁਸੀਂ ਉਹਨਾਂ ਨੂੰ ਖੜ੍ਹਾ ਵੀ ਨਹੀਂ ਕੀਤਾ। ਤੇ ਉਹ ਰੱਖ ਲਾ ਤੁਹਾਡੀ ਵਾਈਫ ਫੈਸਲੇ ਕਰਵਾ ਰਹੀ ਹੈ, ਉਹ ਕਹਿੰਦੀ ਮੈਂ ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦਵਾਉਂਗੀ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਵਾਉਂਗੀ। ਤੁਸੀਂ ਰੱਖ ਲਾ ਆਪਦੇ ਕੈਬਨਿਟ ਦੇ ਵਿੱਚ ਮੀਟਿੰਗ ਬੁਲਾ ਕੇ ਇਹ ਫੈਸਲਾ ਲੈਣ ਜਾ ਰਹੇ ਹੋ, ਲੈ ਲਿਆ ਤੁਸੀਂ ਫੈਸਲਾ ਲੈ ਲਿਆ, ਲਾਗੂ ਨਹੀਂ ਕੀਤਾ। ਜਿਹੜੀ ਗੱਲ ਹੈ, ਤੁਸੀਂ ਟਿਕਟਾਂ ਲਾ ਰਹੇ ਹੋ ਸਰਕਾਰੀ ਬੱਸਾਂ 'ਤੇ, ਜਿਹੜੀਆਂ ਔਰਤਾਂ ਜਾ ਰਹੀਆਂ ਹੈ, ਬੀਬੀਆਂ ਜਾ ਰਹੀਆਂ, ਉਹਨਾਂ ਤੋਂ ਟਿਕਟਾਂ ਲਿਆ ਕਰੋਗੇ ਤੁਸੀਂ, ਠੀਕ ਹੈ ਨਾ? ਅੱਗੇ ਟਿਕਟ ਫ੍ਰੀ ਸੀ ਨਾ ਆਧਾਰ ਕਾਰਡ 'ਤੇ, ਹੁਣ ਟਿਕਟ ਫ੍ਰੀ ਨਹੀਂ ਹੋਣੀ। 1000 ਰੁਪਈਆ ਤੁਸੀਂ ਕਿੱਥੋਂ ਦੇ ਦਿਓਗੇ? ਇਹ ਇਕੱਲਾ ਗੱਪ ਹੈ, ਠੀਕ ਹੈ ਨਾ? ਕਿੱਡੇ ਮਰਜ਼ੀ ਵੱਡੇ ਬਣਾ ਲਓ ਗੱਪ, ਓਡੇ ਬਣ ਜਾਣਗੇ। ਤੁਸੀਂ ਗੱਪਾਂ ਦੇ ਵਿੱਚ ਤੁਹਾਡੇ ਨਾਲ ਕੋਈ ਮੁਕਾਬਲਾ ਨਹੀਂ ਕਰ ਸਕਦਾ। ਤੁਸੀਂ ਇਸ਼ਤਿਹਾਰਾਂ 'ਤੇ ਕਿਹਾ ਸੀ ਕੰਮ ਬੋਲਣਗੇ। ਪਹਿਲਾਂ ਰੱਖ ਲਾ ਤੁਹਾਡਾ ਜਿਹੜੇ ਆਮ ਆਦਮੀ ਪਾਰਟੀ ਦਾ ਜਿਹੜਾ ਸੁਪਰੀਮੋ ਹੈ ਅਰਵਿੰਦ ਕੇਜਰੀਵਾਲ, ਉਹ ਗੱਪ ਮਾਰਦਾ ਹੁੰਦਾ ਸੀ ਦਿੱਲੀ ਦੇ ਵਿੱਚ, ਇਸ਼ਤਿਹਾਰਾਂ ਦੀ ਕੀ ਲੋੜ ਹੈ? ਉੱਥੇ ਫੌ ਨਹੀਂ ਪਿਆ ਕਿਉਂਕਿ ਅੱਧਾ ਜਿਹੜਾ ਹੈਗਾ ਨਾ, ਅੱਧਾ ਟੈਕਸ ਜਾਂਦਾ ਸੈਂਟਰ ਕੋਲੇ, ਅੱਧਾ ਹੀ ਮਿਲਦਾ, ਉਹਦੇ ਵਿੱਚ ਕੀ ਉਹ ਇਸ਼ਤਿਹਾਰ ਦੇ ਲੈਂਦੇ ਉੱਥੇ? ਉੱਥੇ ਤਾਂ ਕੰਮ ਹੀ ਕਰਨਾ ਪੈਣਾ ਸੀ। ਇੱਥੇ ਹੁਣ ਪੰਜਾਬ ਦੇ ਖਜ਼ਾਨੇ 'ਤੇ ਉਹਨਾਂ ਦੀ ਨਿਗਾਹ ਹੈ। ਤੁਸੀਂ ਗੁਜਰਾਤ ਵੀ ਇਸ਼ਤਿਹਾਰ ਦਿੰਦੇ ਹੋ, ਤੁਸੀਂ ਰੱਖ ਲਾ ਮੱਧ ਪ੍ਰਦੇਸ਼ ਇਸ਼ਤਿਹਾਰ ਦਿੰਦੇ ਹੋ, ਹੁਣ ਤੁਸੀਂ ਹਰਿਆਣੇ 'ਚ ਵੀ ਦੇਈ ਜਾਂਦੇ ਹੋ ਇਸ਼ਤਿਹਾਰ, ਠੀਕ ਹੈ ਨਾ?
ਠੀਕ ਹੈ, ਤੁਸੀਂ ਮਹਾਰਾਸ਼ਟਰ ਦੇ ਵਿੱਚ ਵੀ ਇਸ਼ਤਿਹਾਰ ਦੇਣ ਲੱਗ ਗਏ ਅੱਜ ਹੁਣ ਤੋਂ। ਕਿਉਂ ਲੱਗ ਗਏ? ਕਿਉਂਕਿ ਤੁਹਾਨੂੰ ਐ ਉੱਥੇ ਵੋਟਾਂ ਪੈਣੀਆਂ, ਮਹਾਰਾਸ਼ਟਰ ਵੋਟਾਂ ਪੈਣੀਆਂ, ਹਰਿਆਣਾ ਵੋਟਾਂ ਪੈਣੀਆਂ, ਇਸ ਕਰਕੇ ਤੁਸੀਂ ਇਸ਼ਤਿਹਾਰ ਦੇਣ ਲੱਗ ਗਏ। ਪਹਿਲਾਂ ਇੱਥੇ ਨਹੀਂ ਦਿੰਦੇ ਸੀ, ਕਿਉਂਕਿ ਪੰਜਾਬ ਦੇ ਰੁਪਈਏ ਅੜਾਈ ਚੱਲੋ। ਤੁਸੀਂ ਇੱਕ ਸਾਲ ਦੇ ਵਿੱਚ ਜਿੰਨੇ ਤੁਸੀਂ ਪੈਸੇ ਚੱਕੇ ਨਾ, ਉਹਨੇ ਮੰਨ ਕੇ ਚੱਲ ਡੇਢ ਪੌਣੇ 2 ਸਾਲਾਂ ਦੇ ਵਿੱਚ ਉਹ ਦੂਜੀਆਂ ਸਰਕਾਰਾਂ ਚੱਕਦੀਆਂ ਰਹੀਆਂ, ਦੋ ਦੋ ਸਾਲਾਂ ਦੇ ਵਿੱਚ। ਜਿੰਨਾ ਤੁਸੀਂ 2 ਸਾਲਾਂ ਦੇ ਵਿੱਚ ਚੱਕੋਗੇ, ਉਹਨੇ ਉਹ ਪੂਰੇ 5 ਸਾਲਾਂ ਦੇ ਵਿੱਚ ਪੈਸਾ ਚੱਕਦੀਆਂ ਸੀ। ਹੁਣ ਦੇਖੋ ਕਿਹਨੇ ਕਿੰਨਾ ਨੁਕਸਾਨ ਕੀਤਾ। ਤੁਸੀਂ ਕਹਿੰਦਾ ਨਾ ਪੰਜਾਬ ਦਾ ਨੁਕਸਾਨ ਪੁਰਾਣੀਆਂ ਸਰਕਾਰਾਂ ਨੇ ਕੀਤਾ, ਉਹ ਪੂਰੇ 5 ਸਾਲਾਂ ਦੇ ਵਿੱਚ 2 ਸਾਲਾਂ ਦਾ, ਜਿੰਨੇ ਤੁਸੀਂ 2 ਸਾਲਾਂ 'ਚ ਚੱਕ ਲਏ ਨਾ ਪੈਸੇ, ਉਹ ਪੂਰੇ 5 ਸਾਲਾਂ 'ਚ ਚੱਕਦੀਆਂ, ਤੁਸੀਂ 2 ਸਾਲਾਂ ਦੇ ਵਿੱਚ ਹੀ ਭੜਕਾ ਤੇ ਉਹਨੇ। ਹੁਣ ਦੇਖੋ ਕਿਹੜੇ 'ਚ ਕਸੂਰ ਹੈ। ਧੰਨਵਾਦ, ਸਤਿ ਸ੍ਰੀ ਅਕਾਲ।